ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਸ਼ਹੀਦ, ਤੁਸੀਂ ਫੋਟੋ ਦੇਖ ਰਹੇ ਹੋ ਪਿੱਛੇ, ਸ਼ਹੀਦ ਬਲਵਿੰਦਰ ਸਿੰਘ, ਜੋ ਪਿੰਡ ਸਾਬੂਆਣਾ ਦੇ ਵਾਸੀ ਸੀ, ਜੋ ਦੇਸ਼ ਦੇ ਲਈ ਸ਼ਹੀਦ ਹੋਏ ਫੌਜ ਦੇ ਵਿੱਚ। ਕਿਸ ਖਾਤਰ? ਦੇਸ਼ ਦੀ ਸੇਵਾ। ਸਾਡੇ ਲਈ ਕਿਸ ਤਰ੍ਹਾਂ? ਕਿਉਂਕਿ ਅਸੀਂ ਤਾਂ ਘਰ ਦੇ ਵਿੱਚ ਬੈਠੇ ਹਾਂ, ਤਾਂ ਅਸੀਂ ਜੋ ਚੈਨ ਦੀ ਨੀਂਦ ਸੋ ਰਹੇ ਹਾਂ, ਲੇਕਿਨ ਸਰਹੱਦਾਂ ਤੇ ਦੇਸ਼ ਦੀ ਸੁਰੱਖਿਆ ਕਰਦੇ ਹੋਏ ਜੋ ਸਾਡੇ ਸੈਨਿਕ ਨੇ, ਜੋ ਸਾਡੇ ਫੌਜੀ ਭਾਈ ਨੇ, ਜੋ ਦੇਸ਼ ਦੀ ਆਨ ਬਾਨ ਸ਼ਾਨ ਖਾਤਰ ਆਪਦੀ ਨੀਂਦ ਦਾ ਤਿਆਗ ਕਰਕੇ ਇੰਨੀ ਭਰਵੀਂ ਠੰਡ ਦੇ ਵਿੱਚ, ਗਰਮੀ ਦੇ ਵਿੱਚ ਸਰਹੱਦਾਂ ਤੇ ਸਰਹੱਦਾਂ ਦੀ ਸੁਰੱਖਿਆ ਲਈ ਤੈਨਾਤ ਨੇ। ਜੇਕਰ ਉਹ ਸ਼ਹੀਦ ਉੱਥੇ ਵਾਰ ਕਰਦੇ ਹੋਏ, ਲੜਾਈ ਕਰਦੇ ਹੋਏ ਉਹਨਾਂ ਦੀ ਮੌਤ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਂਦਾ ਹੈ। ਉਹਨਾਂ ਵਿੱਚ।